ਦੀ ਹਾਲਤ ਵੇਖੋ।
ਹਾਂਜੀ।
ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ।
ਨਹੀਂ ਨਹੀਂ।
ਮੇਰੀ ਸੁਣਵਾਈ ਕਰੋ। ਮੇਰੀਆਂ ਚਾਰ ਬੇਟੀਆਂ, ਇੱਕੋ ਮੇਰਾ ਪੁੱਤਰ ਹੀ ਹੋਈ ਉਹਨਾਂ ਲੈ ਲਿਆ।
ਉਹ ਜਨਾਬ, ਬਾਈਟ ਨਹੀਂ ਮੈਂ ਕਹਿ ਰਿਹਾ, ਬਾਈਟ ਸਾਹਿਬ ਦੀ ਕਰ ਲਾਂਗੇ, ਤੁਹਾਡੀ ਕਰ ਲਾਂਗੇ, ਸ਼ਾਰਟ ਤੇ ਲੈਣੇ ਆ ਨਾ।
ਹਾਏ ਓਏ, ਮੇਰਾ ਪੁੱਤਰ ਖੋਹ ਲਿਆ ਮੇਰੇ ਕੋਲ ਇਹਦੀ। ਹਾਏ ਹਾਏ, ਮੈਂ ਮਰ ਗਿਆ ਲੋਕੋ।
ਮੁਲਾਜ਼ਮ ਕਾਰਵਾਈ ਕਰਨ ਦੇ ਆ ਤਾਂ ਉਹਦੇ ਸ਼ਾਰਟ ਨਹੀਂ ਲੈ ਸਕਦੇ?
ਮੇਰੇ ਕੋਲ ਮੇਰੇ ਧੀਆਂ ਮੇਰੀਆਂ ਉਹ ਇਕੱਠੀਆਂ ਕਰ ਦੇਣਾ ਨੇ।
ਧਿਆਨ ਕਣਕ ਲਾਈਆਂ।
ਹਾਂ, ਬਸ
ਸਾਰੇ ਧੀਆਂ ਦਾ ਹੀ ਖਤਰਾ, ਸਾਰੇ ਸਾਰੀਆਂ ਧੀਆਂ ਨੇ ਸਾਨੂੰ ਮਰਵਾ ਦੇਣਾ, ਸਾਰਿਆਂ ਨੇ ਮਾਰ ਦੇਣਾ ਉਹਨਾਂ ਨੇ।
ਉਹ ਲੈ ਲਾ।
ਸਾਨੂੰ ਇਹਨਾਂ ਤੋਂ ਬੜਾ ਖਤਰਾ ਆ, ਸਾਡੀ ਰਖਵਾਲੀ ਕਰੋ। ਉਹ ਮਤ ਮਾਨ ਜੀ, ਕੋਈ ਨਹੀਂ ਹੋ, ਕੋਈ ਨਹੀਂ ਹੋ, ਕੋਈ ਨਹੀਂ ਹੋ।
ਘਰ ਇਹਨਾਂ ਦਾ ਹੈ ਵਾਲਾ ਵਾ।
ਮੇਰੀ ਗੋਲੀ ਮਾਰ ਦੇਣਾ ਤੁਹਾਨੂੰ, ਗੋਲੀ ਖਤਮ ਕਰ ਦੇਣਾ ਤੁਹਾਡਾ।
ਇਹਨਾਂ ਦੇ ਘਰ।
ਤੁਹਾਡਾ ਜਾ ਕੇ ਤੇ ਖਤਮ ਕਰਤਾ, ਤੁਹਾਨੂੰ ਵੀ ਮਾਰ ਦੇਣਾ ਆ। ਆ ਧੀਓ ਮੇਰੀ, ਉਹ ਚੌਥੀ ਵੀ ਆਏ ਕਿੱਥੇ ਆ? ਆਜੋ ਮੇਰੇ ਬੱਚਿਓ, ਆਜੋ ਮੇਰੇ ਬੱਚਿਓ। ਮੇਰੇ ਪੁੱਤ ਦੀ ਵੇਖ ਲਓ ਫੋਟੋ। ਉਹ ਮੇਰੇ ਕੱਢ ਮੇਰੇ ਪੁੱਤ ਦੀ ਫੋਟੋ ਆ, ਵੇਖ ਲਓ ਫੋਟੋ। ਹਾਏ, ਆ ਮੇਰੀਆਂ ਧੀਆਂ ਦਾ ਕੱਲਾ
ਮੇਰਾ ਹੁਣ ਚਾਰਾਂ ਭਰਾਵਾਂ ਨੇ ਕੱਲਾ ਭਰਾ ਮਾਰਤਾ ਲੋਕਾਂ ਨੇ।
ਹਾਏ, ਸਭ ਤੋਂ ਛੋਟਾ ਹੀ ਲਾਡਲਾ ਈ। ਹਾਏ,
ਆਹ ਨੀ ਵੇ।
ਆਇਓ ਮੇਰੇ ਦੋਤੀਓ, ਮੇਰੀ ਆ ਘਰ ਦੀ ਬਿਮਾਰ ਰਹਿੰਦੀ ਆ, ਸ਼ੂਗਰ ਦੀ ਮਰੀਜ਼ ਆਈ। ਮੈਂ ਹਾਰਟ ਦਾ ਮਰੀਜ਼ ਆ, ਮੈਂ ਮਜ਼ਦੂਰੀ ਕਰਨਾ, ਮਿਹਨਤ ਮਜ਼ਦੂਰੀ ਕਰਨਾ ਆ, ਮੇਰਾ ਕੋਈ ਆਸਰਾ ਨਹੀਂ।
ਆਹ ਦੀ ਫੋਟੋ ਆ ਮੇਰੇ ਨਾਲ।
ਤੇ ਆ ਇਧਰ ਆ ਕੁੜੀ ਆ ਤਿੰਨ
ਇੱਕ ਮੈਂ ਫੋਟੋ ਲੈ ਲਾ।
ਮਾਰ ਲੈਣ।
ਲੱਗੇ ਹਾਏ ਆ।
ਮੇਰਾ ਭਰਾ ਮਾਰਤਾ।
ਹਾਏ ਹਾਏ ਹਾਏ
ਜੀ, ਪੁਲਿਸ ਕੋਲ ਕਿਉਂ ਨਹੀਂ ਸ਼ੋਟ ਲੈ ਰਹੇ?
ਇਹ ਲੈ ਲਓ, ਫੋਟੋ ਵਿਚਾਰੇ ਆਈ ਹੈ।
ਹਾਏ।
ਪੁਲਿਸ ਵਾਲੇ ਧੱਕਾ ਕਰਦੇ ਆ ਸ਼ੋਟ ਨਹੀਂ ਲੈਣ।
ਆ ਕੁੜੀ ਮੇਰੀ ਤਲਾਕਸ਼ੁਦਾ ਆ, ਇਹ ਮੇਰੇ ਕੋਲ ਰਹਿੰਦੀ ਆ। ਇਹਦਾ ਵੀ ਕੋਈ ਵਿਚਾਰੀ ਦਾ ਦੁੱਖ ਕੰਮ ਮੈਂ ਕਰਨਾ। ਇਹ ਕੁੜੀ ਮੇਰੀ ਤਲਾਕਸ਼ੁਦਾ, ਚਾਰੇ ਬੇਟੀਆਂ ਮੇਰੀਆਂ ਤੇ ਮੇਰਾ ਇਹਨਾਂ ਦਾ ਕੋਈ ਹੈ। ਹਾਏ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਤੇ ਕੋਈ ਕਿਰਪਾ ਕੀਤੀ ਜਾਵੇ।
ਉਹ ਗੁਰਪਿੰਦਰ ਨੂੰ ਉਹਦਾ ਜੇ ਬੰਦੇ ਨੂੰ ਸਜ਼ਾ ਦਿੱਤੀ ਜਾਣੀ ਜਿਹਦੇ ਜਿਨ੍ਹਾਂ ਨੇ ਮਾਰਿਆ ਕੇ ਉਹਨੇ ਦਵਾਈ ਖਾ ਲਈ ਮੇਰੇ ਭਰਾ ਨੇ।
ਇਹਨਾਂ ਨੂੰ ਸਾਡਾ ਗੱਦੀ ਸਾਡਾ ਕੁੱਲ ਜਾ ਕੇ ਉੱਪਰ ਖਤਮ ਕਰਤਾ, ਅੱਗੇ ਤੇ ਪੀੜ੍ਹੀ ਖਤਮ ਕਰਤੀ ਸਾਡੀ।
ਸਾਨੂੰ ਇਨਸਾਫ ਦਵਾਓ, ਸਾਡਾ ਕੋਈ ਵੀ ਨਹੀਂ ਕਮਾਉਣ ਵਾਲਾ ਹੁਣ।
ਹਾਏ ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ। ਆਹ ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕਸ਼ੁਦਾ, ਨਾ ਕੋ ਮਕਾਨ ਆ, ਨਾ ਕੋ ਆ। ਮੇਰੇ ਕੋ ਗਰੀਬ ਰਹਿੰਦੀ, ਮੇਰੇ ਕੋ ਰਹਿੰਦੀ ਆ, ਕਿਹਦਾ ਬੱਚਾ ਆ, ਇਹਦਾ ਵੀ ਇਨਸਾਫ ਕਰੋ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ, ਮੇਰੀ ਬਾਹਾਂ ਤੇ ਵੀ ਨੇਹ ਨੂੰਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ, ਮਾਰਨ ਮੂਰਨ ਦਾ ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ। ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ ਏਜ?
ਉਹਦੀ 26 ਸਾਲ ਹੀ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਨਾ ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਤੁਸੀਂ ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਹੀ ਕੰਮ ਕਰਦਾ ਸੀ।
ਕੰਪਲੀਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕਰਨਾ, ਸੁਣਵਾਈ ਲਿਖਣ ਆਇਆ, ਸੁਣਵਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਨਹੀਂ?
ਹਾਂ, ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ 10 ਵਜੇ ਦਾ ਟਾਈਮ ਹੈ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਤੋਂ ਸਖਤ ਕਾਰਵਾਈ ਆਏ ਤੇ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।